ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ santokh singh gill ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਨੇ ਇੱਕ ਵਿਕਾਸ ਦੀ ਸਕੀਮ ਲਿਆਂਦੀ ਹੈ ਵੀ ਪਿੰਡਾਂ ਦੇ ਵਿੱਚ ਜਿਹੜੇ ਹਾਊਸਿੰਗ ਸਕੀਮ ਬਣਾਈ ਜਾਏਗੀ ਤੇ ਲੋਕਾਂ ਨੂੰ ਘਰ ਦਿੱਤੇ ਜਾਣਗੇ। ਦੇਖਣ ਨੂੰ ਇਹ ਸਕੀਮ ਬੜੀ ਲੁਭਾਉਣੀ ਲੱਗਦੀ ਹੈ। ਇਹ ਸਕੀਮ ਪਹਿਲਾਂ ਵੀ ਅਕਾਲੀ ਬੀਜੇਪੀ ਸਰਕਾਰ ਸਮੇਂ ਆਈ ਸੀ, ਉਸ ਸਮੇਂ ਸਿਰੇ ਨਹੀਂ ਚੜ੍ਹ ਸਕੀ। ਇਹ ਸਕੀਮ ਜਿਹੜੀ ਆ 4-5 ਜ਼ਿਲ੍ਹਿਆਂ ਦੇ ਵਿੱਚ ਹੈ, ਪਰ ਇਹਦਾ ਸਭ ਤੋਂ ਵੱਡਾ ਜਿਹੜਾ ਜ਼ਮੀਨ ਅਕਵਾਇਰ ਹੋਣੀ ਉਹ ਹੈਗੀ ਲੁਧਿਆਣੇ ਦੇ ਵਿੱਚ। ਲੁਧਿਆਣੇ ਨੂੰ ਵੱਡੀ ਸੱਟ ਪੈਣੀ ਹੈ ਤੇ ਇੱਥੋਂ ਦੇ ਜਿਹੜੇ ਇੱਕ ਅਕਾਲੀ ਦਲ ਦੇ ਵਿਧਾਇਕ ਨੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਕਿਹਾ ਵੀ ਮੇਰੇ ਹਲਕੇ ਦੀ ਜ਼ਮੀਨ ਸਭ ਤੋਂ ਵੱਧ ਆਉਂਦੀ ਹੈ, ਇਸ ਕਰਕੇ ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ। ਵਿਰੋਧ ਕਿਸਾਨਾਂ ਨੂੰ ਜਿਉਂ-ਜਿਉਂ ਪਤਾ ਲੱਗਦਾ ਜਾ ਰਿਹਾ, ਉਹ ਵੀ ਵਿਰੋਧ ਕਰਦੇ। ਉਹਨਾਂ ਦਾ ਵਿਰੋਧ ਕਰਨ ਦਾ ਕਾਰਨ ਇਹ ਹੈ ਕਿ ਉਹਨਾਂ ਦੇ ਰੋਜੀ ਰੋਟੀ ਦਾ ਸਾਧਨ ਹੀ ਇਹ ਜ਼ਮੀਨ ਹੈ। ਜੇ ਜ਼ਮੀਨ ਹੀ ਨਾ ਰਹੀ ਤਾਂ ਉਹ ਬੇਰੁਜ਼ਗਾਰ ਹੋ ਜਾਣਗੇ ਜਾਂ ਉਹਨਾਂ ਨੂੰ ਮੁਆਵਜ਼ਾ ਮਿਲੂ, ਕਿਤੇ ਹੋਰ ਜਾਣਾ ਪਏਗਾ ਜਾਂ ਉਸ ਪੈਸੇ ਦਾ ਕੀ ਕਰਨਗੇ। ਇਹ ਸਕੀਮ ਤੋਂ ਕਾਫੀ ਰੌਲਾ ਪਿਆ ਹੋਇਆ ਵੀ ਪੰਜਾਬ ਦੇ ਵਿੱਚ ਬਹੁਤ ਜ਼ਮੀਨਾਂ ਪਹਿਲਾਂ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਨੇ ਖਾ ਲਈਆਂ, ਹੁਣ ਇਹ ਜਿਹੜਾ ਹਾਊਸਿੰਗ ਪ੍ਰੋਜੈਕਟ ਆ ਇਹਦੇ ਥੱਲੇ ਆ ਜਾਣਗੀਆਂ, ਤਾਂ ਇਸ ਕਰਕੇ ਕਿਸਾਨ ਬਹੁਤ ਚਿੰਤਤ ਹੈ। ਗਿੱਲ ਸਾਹਿਬ, ਇਹ ਕੀ ਹੈਗੀ ਟੋਟਲ ਸਕੀਮ? ਤੁਸੀਂ ਕੀ ਸੋਚਦੇ ਹੋ, ਕੀ ਲੋਕਾਂ ਦਾ ਕਹਿਣਾ, ਕਿਸਾਨੀ ਕਿਉਂ ਇਹਦੇ ਤੋਂ ਭੈਭੀਤ ਹੋਈ ਬੈਠੀ ਹੈ?
ਸਭ ਤੋਂ ਪਹਿਲਾਂ Nawan Punjab ਚੈਨਲ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੰਮੂ ਜੀ, ਇਹ ਜਨਵਰੀ 2023 ਦੇ ਵਿੱਚ ਜਿਹੜੀ GLADA ਦੀ 17ਵੀਂ ਕਾਰਜਕਾਰਨੀ ਦੀ ਮੀਟਿੰਗ ਹੋਈ ਸੀ, ਇਹ ਏਜੰਡਾ ਅਸਲ 'ਚ ਉਹਦੇ 'ਚ ਵਿਚਾਰਿਆ ਗਿਆ ਸੀ ਪਿਛਲੇ ਸਾਲ, 2 ਸਾਲ ਪਹਿਲਾਂ, ਸੌਰੀ, 2023 ਚ, 17 ਜਨਵਰੀ 2023।
ਅੱਛਾ,
ਉਸੇ ਨੂੰ ਹੀ ਅੱਗੇ ਤੋਰਦਿਆਂ ਹੁਣ 15 ਅਪ੍ਰੈਲ 2025 ਨੂੰ ਚੰਡੀਗੜ੍ਹ ਦੇ ਸਿਵਲ ਸਕੱਤਰੇਤ ਦੇ ਵਿੱਚ ਜਿਹੜੀ ਇਹਦੀ ਮੀਟਿੰਗ ਹੋਈ ਆ, ਉਹਦੇ 'ਚ ਪ੍ਰਮੁੱਖ ਸਕੱਤਰ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਸ਼੍ਰੀ vikas garg, ਪ੍ਰਮੁੱਖ ਸਕੱਤਰ ਵਿੱਤ ਵਿਭਾਗ ਕ੍ਰਿਸ਼ਨ ਕੁਮਾਰ ਤੇ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਮੁੱਖ ਸਕੱਤਰ ਤੇਜਵੀਰ ਸਿੰਘ ਤੇ ਸੈਕਟਰੀ ਟੂ ਮੁੱਖ ਮੰਤਰੀ ਕੁਮਾਰ ਅਮਿਤ ਤੇ ਪ੍ਰਸ਼ਾਸਕ GLADA Ludhiana Sandeep Kumar ਤੇ ਮੁੱਖ ਯੋਜਨਾਕਾਰ ਪੁੱਡਾ ਸ਼੍ਰੀਮਤੀ ਮਨਦੀਪ ਕੌਰ, ਇਹ 6 ਅਧਿਕਾਰੀ ਇਸ ਮੀਟਿੰਗ 'ਚ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਇਹਦੇ ਜਿਹੜੇ ਸਾਰੇ ਏਜੰਡੇ ਸੀ ਉਹਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਤੇ ਇਹਦੇ ਮੁਤਾਬਕ ਜੰਮੂ ਜੀ, ਜਿਹੜੀ ਕੁੱਲ ਜ਼ਮੀਨ ਹੈ ਸਾਰੇ ਪੰਜਾਬ ਦੇ ਵਿੱਚ ਉਹ 24,311.07 ਏਕੜ ਟੋਟਲ ਜਿਹੜੀ ਗ੍ਰਹਿਣ ਕੀਤੀ ਜਾਣੀ ਹੈ। ਤੇ ਜਿਹਦੇ ਚੋਂ ਸਭ ਤੋਂ ਵੱਡੀ ਮਾਰ, ਜਿਵੇਂ ਤੁਸੀਂ ਕਿਹਾ, ਲੁਧਿਆਣੇ ਜ਼ਿਲ੍ਹੇ ਨੂੰ ਪੈਣੀ ਆ, ਤੇ ਇਹ 23,073.07 ਏਕੜ ਜ਼ਮੀਨ ਜਿਹੜੀ ਆ, ਉਹ ਇਹਦੀ ਮਾਰ ਹੇਠ ਆਉਣੀ ਹੈ। ਜੇ ਮੈਂ ਜ਼ੋਨ ਵਾਈਜ਼ ਗੱਲ ਕਰਾਂ ਤਾਂ ਜ਼ੋਨ 1 ਦੇ ਵਿੱਚ ਬੱਗਾ ਕਲਾਂ, ਨੂਰਪੁਰ ਬੇਟ, ਗੜਾ, ਮਲਕਪੁਰ, ਇਹ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਨੇ। ਇਹਦੀ 23,000, ਸੌਰੀ, 2352.49 ਏਕੜ ਜ਼ਮੀਨ ਇਹ ਆਉਣੀ ਆ। ਤੇ ਦੂਸਰੇ ਜ਼ੋਨ ਦੇ ਵਿੱਚ ਪਿੰਡ ਬੀਰਮੀ, ਬਸਹਿਮੀ, ਫਾਗਲਾ, ਦਾਖਾ, ਈਸੇਵਾਲ, ਭੱਟੀਆਂ, ਇਹਨਾਂ ਦੀ 3560.22 ਏਕੜ। ਤੇ ਤੀਜੇ ਜ਼ੋਨ ਦੇ ਵਿੱਚ ਪਿੰਡ ਦਾਖਾ, ਘਹੌਰ, ਭਨੋੜ, ਇਹਦੀ 1893.68 ਏਕੜ। ਤੇ ਚੌਥੇ ਜ਼ੋਨ ਦੇ ਵਿੱਚ ਪਿੰਡ ਥਰੀਕੇ, ਝਾਂਡੇ, ਲਲਤੋਂ, ਪੱਦੋਵਾਲ, ਹਸਨਪੁਰ, ਇਹਨਾਂ ਦੀ 2450.99 ਏਕੜ। ਤੇ ਪੰਜਵੇਂ ਜ਼ੋਨ ਦੇ ਵਿੱਚ ਪਿੰਡ ਹਸਨਪੁਰ, ਭਨੋੜ, ਪਮਾਲ, ਬੱਦੋਵਾਲ, ਇਹਨਾਂ ਦੀ 2680.99 ਏਕੜ। ਤੇ ਛੇਵੇਂ ਜ਼ੋਨ ਦੇ ਵਿੱਚ ਪਿੰਡ ਪਮਾਲੀ, ਸ਼ੋਕਰਾਂ, ਮਨਸੂਰਾਂ, ਰਤਨਾ, ਲਲਤੋਂ ਕਲਾਂ ਤੇ ਖੰਡੂਰ ਆਉਂਦੇ ਨੇ, ਇਹ 2160.74 ਏਕੜ ਆ। ਤੇ ਸੱਤਵੇਂ ਜ਼ੋਨ ਦੇ ਵਿੱਚ ਪਿੰਡ ਬੱਲੋਵਾਲ, ਨਾਰੰਗਵਾਲ, ਜੋਧਾ, ਰਤਨਾ, ਮਨਸੂਰਾਂ B5, ਦੋਲੋ ਕਲਾਂ, ਮਨਸੂਰਾਂ B7 ਤੇ ਸ਼ਹਿਜਾਦ, ਖੇੜੀ ਝਮੇੜੀ, ਦੋਲੋਂ ਖੁਰਦ ਤੇ ਲਲਤੋਂ ਕਲਾਂ, ਇਹਨਾਂ ਦੀ 3624.25 ਏਕੜ। ਤੇ ਅੱਠਵੇਂ ਜ਼ੋਨ ਦੇ ਵਿੱਚ ਚੱਕ ਕਲਾਂ, ਚੰਗਣਾ, ਕੈਲਪੁਰ, ਦਾਖਾ, ਰੁੜਕਾ, ਖੰਡੂਰ, ਪਮਾਲ ਤੇ ਢੈਬੀ ਪਿੰਡ ਆਉਂਦੇ ਨੇ, ਇਹ 3599.81 ਏਕੜ ਇਹ ਜ਼ਮੀਨ ਆਉਣੀ ਆ। ਤੇ ਇੱਕ ਹੋਰ ਇਹ ਜਿਹੜਾ ਨਵਾਂ ਇਲਾਕਾ, ਇਹਦੇ 'ਚ ਜਗਰਾਉਂ ਇਲਾਕੇ ਦੀ ਅਲੀਗੜ੍ਹ, ਪੋਨਾ, ਅਗਵਾੜ, ਗੁੱਜਰਾਂ, ਮਲਕ, ਇਹ ਪਿੰਡ ਆਉਣੇ ਨੇ, ਇਹਨਾਂ ਦੀ 510 ਏਕੜ ਜ਼ਮੀਨ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਸਮਰਾਲਾ ਤਹਿਸੀਲ ਦੇ ਵਿੱਚ ਬਾਲਿਓ ਪਿੰਡ ਦੀ ਜ਼ਮੀਨ ਜਿਹੜੀ 250 ਏਕੜ, ਉਹ ਇਹਦੇ 'ਚ ਆਉਣੀ ਹੈ। ਇਸ ਤੋਂ ਬਿਨਾਂ ਨਵਾਂ ਸ਼ਹਿਰ ਜ਼ਿਲ੍ਹੇ ਦੀ ਵੀ ਆਉਣੀ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਵੀ ਆਉਣੀ ਹੈ ਤੇ ਮੋਗਾ ਦੀ ਵੀ ਆਉਣੀ ਹੈ। ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸ ਦਿੰਦਾ, ਨਵਾਂ ਸ਼ਹਿਰ ਦੀ 383 ਏਕੜ ਆ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ 313 ਏਕੜ ਆ ਤੇ ਮੋਗੇ ਦੀ 542 ਏਕੜ। ਇਹ ਟੋਟਲ 24,311.7 ਏਕੜ ਜ਼ਮੀਨ ਜਿਹੜੀ ਬਣਦੀ।
ਤੇ ਮੁੱਖ ਤੌਰ ਤੇ ਤਾਂ ਲੁਧਿਆਣਾ ਹੀ ਹੈ ਇਹਦੇ ਚ ਵੱਡਾ, ਮਤਲਬ 90-95% ਹਾਂਜੀ।
ਵੱਡਾ ਚੰਕ ਲੁਧਿਆਣੇ ਦਾ। ਤੇ ਲੁਧਿਆਣੇ ਦੇ ਵਿੱਚੋਂ ਵੀ ਵੱਡਾ ਚੰਕ ਹਲਕਾ ਦਾਖਾ ਚ ਪੈਂਦਾ। ਮਨਪ੍ਰੀਤ ਇਆਲੀ ਦਾ ਕਹਿਣਾ ਠੀਕ ਹੈ, ਸਭ ਤੋਂ ਵੱਡਾ ਟੱਕ ਜਿਹੜਾ ਵੱਜਣਾ ਉਹ ਦਾਖਾ ਹਲਕੇ ਦੇ ਵਿੱਚ ਵੱਜਣਾ।
ਹੁਣ ਇਹਦੇ 'ਚ ਜੱਗੂ ਜੀ, ਜਿਹੜੇ ਵੱਡੇ ਕਿਸਾਨ ਨੇ, ਜਿਹਦੀ 20-50 ਏਕੜ ਜ਼ਮੀਨ ਜਾਂ ਇਸ ਤੋਂ ਜ਼ਿਆਦਾ ਆਉਂਦੀ ਹੋਵੇ, ਉਹਨਾਂ ਦੀ ਗਿਣਤੀ ਕੋਈ ਇੱਕ ਅੱਧਾ ਤਾਂ ਹੋ ਸਕਦਾ, ਪਰ ਜ਼ਿਆਦਾਤਰ ਕਿਸਾਨ ਇਸ ਏਰੀਏ ਦੇ ਉਹ ਛੋਟੀ ਕਿਸਾਨੀ ਹੈ, 1 ਏਕੜ, 2 ਏਕੜ, ਕਈ ਤਾਂ ਅੱਧੇ ਏਕੜ ਵਾਲੇ ਵੀ ਹੋਣਗੇ ਇਹਦੇ 'ਚ, ਤੇ ਉਹ ਜ਼ਿਆਦਾ ਮਾਰ ਹੇਠ ਆਉਣੇ। ਤੇ ਜੇ ਤੁਸੀਂ ਦੇਖੋ ਪਿਛਲੇ ਸਮੇਂ 'ਚ ਜਿਹੜਾ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਭੂਮੀ ਗ੍ਰਹਿਣ ਕਾਨੂੰਨ ਬਣਿਆ ਸੀ 2013 'ਚ, ਉਸ ਕਾਨੂੰਨ ਦੇ ਵਿੱਚ ਕਈ ਚੰਗੀਆਂ ਮੱਦਾਂ ਸੀ। ਉਹਦੇ 'ਚ ਇੱਕ ਤਾਂ ਮਾਰਕੀਟ ਰੇਟ ਨਾਲੋਂ 4 ਗੁਣਾ ਜ਼ਿਆਦਾ ਜਿਹੜਾ ਮੁਆਵਜ਼ਾ ਦੇਣ ਦਾ ਪ੍ਰੋਵੀਜ਼ਨ ਸੀਗਾ। ਫਿਰ ਉਹਦੇ 'ਚ ਜਿਹੜਾ ਸੋਸ਼ਲ ਇੰਪੈਕਟ ਉਹਦਾ ਸਰਵੇ ਕਰਵਾ ਕੇ ਜਿਨ੍ਹਾਂ ਲੋਕਾਂ ਦੀ ਜ਼ਮੀਨ ਨਹੀਂ ਵੀ ਵਿੱਚ ਆਉਣੀ, ਪਰ ਰੁਜ਼ਗਾਰ ਉਹਨਾਂ ਦਾ ਵੀ ਖੁੱਸ ਜਾਣਾ। ਮੰਨ ਲਓ ਜੇ ਕਿਸੇ ਪਿੰਡ ਦੀ ਜ਼ਮੀਨ ਆ ਜਾਂਦੀ ਆ ਤੇ ਉੱਥੇ ਕੋਈ ਮੇਰੇ ਵਰਗਾ ਕਰਿਆਨੇ ਦੀ ਦੁਕਾਨ ਖੋਲ੍ਹੀ ਬੈਠਾ ਛੋਟੀ ਜਿਹੀ, ਤੇ ਜੇ ਉਸ ਪਿੰਡ ਦੇ ਲੋਕਾਂ ਨੂੰ ਉੱਥੋਂ ਜ਼ਮੀਨ ਛੱਡ ਕੇ ਕਿਸੇ ਹੋਰ ਪਿੰਡ ਜਾਣਾ ਪੈ ਗਿਆ ਤਾਂ ਉਹਦੀ ਤਾਂ ਕਰਿਆਨਾ ਵਿਕਣਾ ਹਟ ਜਾਣਾ ਤੇ ਉਹ ਵੀ ਮਾਰ ਹੇਠ ਆਊਗਾ। ਤੇ ਇਸ ਤਰ੍ਹਾਂ ਜਿਹੜੀ ਸੋਸ਼ਲ ਇੰਪੈਕਟ ਦਾ ਅਸਰ ਹੈ ਉਹਦੇ ਤੇ ਵੀ ਸੀ ਵੀ ਜਿਹੜੇ ਲੋਕੀ ਖੇਤ ਮਜ਼ਦੂਰ ਨੇ, ਜਿਹੜੇ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਰੁਜ਼ਗਾਰ ਜਾਣਾ, ਉਹਨਾਂ ਨੂੰ ਵੀ ਮੁਆਵਜ਼ਾ ਦੇਣ ਦੀ ਪ੍ਰੋਵੀਜ਼ਨ ਸੀਗੀ ਉਸ ਭੂਮੀ ਗ੍ਰਹਿਣ ਐਕਟ ਦੇ ਵਿੱਚ। ਪਰ ਨਵੇਂ ਕਾਨੂੰਨ ਦੇ ਵਿੱਚ ਜੋ ਹਾਲਾਤ ਬਣਾ ਦਿੱਤੇ ਗਏ ਨੇ, ਆ ਮੇਰੇ ਗੁਆਂਢ 4 ਕਿਲੋਮੀਟਰ ਤੇ ਐਤੀਆਣਾ ਪਿੰਡ ਆ, ਇਹਨਾਂ ਦੀ 161 ਏਕੜ ਜ਼ਮੀਨ ਹਲਵਾਰਾ ਹਵਾਈ ਅੱਡੇ ਦੇ ਸਿਵਲ ਟਰਮੀਨਲ ਵਾਸਤੇ ਲਈ ਗਈ ਹੈ ਤੇ ਉਹਨਾਂ ਨੂੰ 20,64,000 ਰੁਪਈਆ ਮੁਆਵਜ਼ਾ ਜਿਹੜਾ ਉਹ ਦਿੱਤਾ ਗਿਆ। ਹੁਣ ਅੱਜ ਦੀ ਤਰੀਕ 'ਚ ਲੁਧਿਆਣਾ ਸ਼ਹਿਰ ਦੇ ਨੇੜੇ 5-5 ਲੱਖ ਨੂੰ ਤਾਂ ਬਿਸਵਾ ਜ਼ਮੀਨ ਮਿਲਦੀ ਹੈ, ਇਹਨਾਂ ਨੇ 20 ਲੱਖ ਨੂੰ ਕਿੱਲਾ ਲੈ ਲਿਆ। ਤੇ ਇਹੀ ਹਾਲ ਬਾਕੀ ਥਾਵਾਂ ਤੇ ਹੈ। ਜਿਹੜੀ ਉੱਥੇ ਫੇਰ ਜਿਵੇਂ ਤੁਸੀਂ ਪਹਿਲਾਂ ਥੋੜਾ ਜਿਹਾ ਜ਼ਿਕਰ ਕੀਤਾ, ਉਹਨੂੰ ਛੋਹਣ ਦੀ ਕੋਸ਼ਿਸ਼ ਕੀਤੀ ਆ ਵੀ ਭਾਰਤਮਾਲਾ ਪ੍ਰੋਜੈਕਟ ਹੋਇਆ ਜਾਂ ਹੋਰ ਇਹੋ ਜਿਹੇ ਮਿਲਦੇ ਜੁਲਦੇ ਪ੍ਰੋਜੈਕਟ ਹੈਗੇ ਨੇ ਜਿਨ੍ਹਾਂ ਦੇ ਵਿੱਚ ਆ ਜੰਮੂ ਕਟੜਾ, ਆ ਬਠਿੰਡਾ ਸ੍ਰੀਨਗਰ, ਜੰਮੂ, ਤੇ ਇਹ ਜਿਹੜੀਆਂ ਸੜਕਾਂ ਨੇ, ਤੁਸੀਂ ਜਿੱਧਰ ਮਰਜ਼ੀ ਗੱਡੀ ਕੱਢੋ, ਹਰ 10 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਵੱਡੇ ਵੱਡੇ ਪਿੱਲਰ ਜਾਂ ਪੁਲ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ, ਉੱਥੋਂ ਦੀ ਕੋਈ ਨਾ ਕੋਈ ਸੜਕ ਲੰਘਦੀ ਹੈ। ਉਹਨਾਂ ਸੜਕਾਂ ਦੇ ਜਾਲ ਨੇ ਪਹਿਲਾਂ ਹੀ ਪੰਜਾਬ ਦੇ ਕਿਸਾਨਾਂ ਦਾ ਲੱਕ ਤੋੜ ਕੇ ਰੱਖਤਾ। ਕੁਝ ਥਾਵਾਂ ਦੇ ਉੱਤੇ ਕਿਸਾਨ ਚੰਗਾ ਮੁਆਵਜ਼ਾ ਲੈਣ 'ਚ ਕਾਮਯਾਬ ਵੀ ਰਹੇ ਨੇ, ਪਰ ਬਹੁਤੇ ਥਾਵਾਂ ਦੇ ਉੱਤੇ ਤਾਂ ਕਿਸਾਨਾਂ ਦੇ ਪੱਲੇ ਕੀ ਪਿਆ ਇਹ ਕੋਈ ਦੱਸਣ ਦੀ ਲੋੜ ਨਹੀਂ, ਕਿਸਾਨ ਰੋਜ਼ ਧਰਨੇ ਮੁਜ਼ਾਹਰੇ ਕਰ ਰਹੇ ਨੇ। ਪਰ ਹੁਣ ਸਾਡੇ ਮਾਨ ਸਾਹਿਬ ਜਿਹੜੇ ਭਗਵੰਤ ਮਾਨ ਜੀ ਮੁੱਖ ਮੰਤਰੀ ਨੇ ਤੇ ਕੇਜਰੀਵਾਲ ਸਾਹਿਬ ਕਈ ਦਿਨਾਂ ਤੋਂ ਡੇਰੇ ਲਾ ਕੇ ਪੰਜਾਬ 'ਚ ਬੈਠੇ ਨੇ, ਜਿਹੜੇ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਉਹ ਹੁਣ ਕਹਿੰਦੇ ਅਸੀਂ ਧਰਨੇ ਹੀ ਲੱਗਣੋਂ ਹਟਾ ਦੇਣੇ ਪੰਜਾਬ 'ਚ, ਅਸੀਂ ਧਰਨਾ ਲਾਉਣ ਹੀ ਨਹੀਂ ਦੇਣਾ। ਤੇ ਜਿਹੜੇ ਹੁਣ ਕਿਸਾਨ ਉੱਜੜਦੇ ਨੇ ਹਜ਼ਾਰਾਂ ਦੀ ਗਿਣਤੀ 'ਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਵੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ GLADA ਵੱਲੋਂ ਤੇ PUDA ਵੱਲੋਂ ਰਲ ਕੇ ਇਹ ਸਕੀਮ ਸ਼ੁਰੂ ਕਰਨ ਦੀ ਯੋਜਨਾ ਬਣਾਈ ਗਈ ਸੀ, ਪਰ ਉਦੋਂ ਕਿਸਾਨਾਂ ਵੱਲੋਂ ਐਡਾ ਵੱਡਾ ਵਿਰੋਧ ਹੋਇਆ ਸੀ ਵੀ ਸਾਹਨੇਵਾਲ ਦੀ ਜਿਹੜੀ ਦਾਣਾ ਮੰਡੀ ਆ ਉਹ ਭਰ ਗਈ ਸੀ ਪੂਰੀ ਤਰ੍ਹਾਂ ਨਾਲ, ਤੇ ਕਿਸਾਨਾਂ ਦੇ ਉਸ ਵਿਰੋਧ ਨੂੰ ਦੇਖਦਿਆਂ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਸੀ ਉਸ ਵੇਲੇ, ਉਹਨਾਂ ਨੇ ਪੈਰ ਪਿਛਾਂਹ ਖਿੱਚ ਲਏ ਸੀ ਵੀ ਐਡਾ ਵੱਡਾ ਵਿਰੋਧ ਅਸੀਂ ਨਹੀਂ ਝੱਲ ਸਕਦੇ, ਤੇ ਉਹਨਾਂ ਨੇ ਆਪਣੇ ਪੈਰ ਪਿਛਾਂਹ ਖਿੱਚ ਲਏ। ਹੁਣ ਭਗਵੰਤ ਮਾਨ ਜੀ ਕਹਿੰਦੇ ਵੀ ਅਸੀਂ ਘਰ ਦੇਣੇ ਆ ਕਿਸੇ ਨੂੰ ਜਾਂ ਕੀ ਦੇਣਾ। ਔਰ ਇਹਦੇ 'ਚ ਤੁਹਾਡੀ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸਾਂ।
ਹਾਂਜੀ।
ਜੰਮੂ ਜੀ, ਇਹ ਜਿਹੜੀ ਨਵੀਂ ਸਕੀਮ ਆ, ਅੱਗੇ ਬਹੁਤੀ ਵਾਰੀ ਕੀ ਹੁੰਦਾ ਸੀਗਾ ਵੀ ਸਰਕਾਰਾਂ ਜ਼ਮੀਨਾਂ ਅਕਵਾਇਰ ਕਰਦੀਆਂ ਸੀ ਤੇ ਉਹ ਕੰਪਨੀਆਂ ਨੂੰ ਦੇ ਦਿੰਦੀਆਂ ਸੀ ਤੇ ਉਹਨਾਂ ਨੂੰ ਗਾਹਾਂ ਜੇ ਭੰਗ ਦੇ ਭਾਅ ਦਿੱਤੀਆਂ ਜਾਂਦੀਆਂ ਸੀਗੀਆਂ ਤੇ ਕਿਸਾਨਾਂ ਨੂੰ ਰਗੜ ਦਿੱਤਾ ਜਾਂਦਾ ਸੀ। ਚਲੋ ਨਵੇਂ ਕਾਨੂੰਨ ਨੇ ਥੋੜੀ ਜਿਹੀ ਰਾਹਤ ਦਿੱਤੀ ਆ, ਪਰ ਉਹ ਕਾਨੂੰਨ ਨੂੰ ਮੋਦੀ ਸਾਹਿਬ ਦੀ ਸਰਕਾਰ ਨੇ ਇੰਨਾ ਪੇਤਲਾ ਕਰਤਾ, ਇੰਨਾ ਹਲਕਾ ਕਰਤਾ ਵੀ ਹੁਣ ਕਿਸਾਨਾਂ ਨੂੰ ਵਿਰੋਧ ਕਰਨ ਦੇ ਬਾਵਜੂਦ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ। ਹੁਣ ਐਤੀਐਨ ਦੇ ਕਿਸਾਨ ਕਚਹਿਰੀਆਂ 'ਚ ਧੱਕੇ ਖਾਂਦੇ ਫਿਰਦੇ ਨੇ, 20 ਲੱਖ ਨਾਲ ਕਿਸੇ ਦੇ ਪੱਲੇ ਕੁਝ ਨਹੀਂ ਪਿਆ। ਤੇ ਇਸੇ ਤਰ੍ਹਾਂ ਹੀ ਹੁਣ ਆਹ ਜਿਹੜੇ ਜ਼ਮੀਨਾਂ ਵਾਲੇ ਨੇ, ਜਿਹੜੇ ਜ਼ਮੀਨਾਂ ਵਾਲੇ ਕਿਸਾਨ, ਸੌਰੀ, ਸੜਕਾਂ ਦੇ ਵਿੱਚ ਜਿਹੜੀ ਜ਼ਮੀਨਾਂ ਆਈਆਂ, ਇਹਦੇ 'ਚ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਪਾਟ ਗਈ, ਵਿਚਾਲ ਦੀ ਸੜਕ ਨਿਕਲ ਗਈ, ਉਹਦੀ ਕਿੱਲਾ ਜਾਂ ਅੱਧਾ ਕਿੱਲਾ ਇੱਕ ਪਾਸੇ ਰਹਿ ਗਈ, 2 ਕਿੱਲੇ ਦੂਜੇ ਪਾਸੇ ਰਹਿ ਗਈ, ਤੇ ਉਹ ਤਾਂ ਵਿਚਾਰਾ ਉਹ ਜਿੱਧਰਲੇ ਪਾਸੇ ਅੱਧਾ ਕਿੱਲਾ ਰਹਿ ਗਿਆ, ਜੇ ਮੋਟਰ ਉੱਧਰ ਚਲੀ ਗਈ ਤਾਂ ਦੂਜੇ ਪਾਸੇ ਵਾਲੇ 2 ਕਿੱਲੇ ਨੂੰ ਪਾਣੀ ਹੈ ਨਹੀਂ। ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਇਹਦੇ ਨਾਲ ਰੁਜ਼ਗਾਰ ਦੇ ਉੱਤੇ ਵੀ ਅਸਰ ਪੈਣਾ। ਤੇ ਜੇ ਆਹੀ ਹਾਲਤ ਰਹੀ, ਜੇ ਲੁਧਿਆਣੇ ਜ਼ਿਲ੍ਹੇ 'ਚ ਇਹਨਾਂ ਦਾ ਇਹ ਤਜਰਬਾ ਕਾਮਯਾਬ ਰਿਹਾ, ਤਾਂ ਤੁਸੀਂ ਇਹ ਨਾ ਸੋਚੋ ਵੀ ਇਹ ਇਕੱਲੇ ਲੁਧਿਆਣੇ 'ਚ ਹੋਊਗਾ, ਫਿਰ ਇਹ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਨੂੰ ਵੀ ਆਪਦੀ ਮਾਰ ਹੇਠ ਲਊਗਾ। ਤਾਂ ਇਹਦਾ ਮਤਲਬ ਇਹ ਹੋਇਆ ਬਈ ਪੰਜਾਬ ਜਿਹੜਾ ਦੇਸ਼ ਦਾ ਅੰਨ ਭੰਡਾਰ ਭਰਦਾ ਝੋਨਾ ਤੇ ਚਾਵਲ ਪੈਦਾ, ਕਣਕ ਪੈਦਾ ਕਰਕੇ, ਤਾਂ ਇਹਦਾ ਮਤਲਬ ਆਉਣ ਵਾਲੇ ਦਿਨਾਂ 'ਚ ਅੰਨ ਸੰਕਟ ਦੀ ਵੀ ਸਮੱਸਿਆ ਖੜੀ ਹੋ ਸਕਦੀ ਹੈ। ਜੇ ਤੁਸੀਂ ਹੁਣ ਵੀ ਦੇਖੋ ਜੰਮੂ ਜੀ, ਕਦੇ ਤੁਸੀਂ ਲੁਧਿਆਣੇ ਗੇੜਾ ਵੱਜੇ ਤਾਂ ਜਿਹੜਾ ਕੌਮੀ ਮਾਰਗ ਹੈ ਸਾਡਾ ਲੁਧਿਆਣੇ ਤੋਂ ਫਿਰੋਜ਼ਪੁਰ ਵਾਲਾ ਜਾਂ ਚੰਡੀਗੜ੍ਹ ਵਾਲੀ ਰੋਡ ਹੈ, ਇਹਦੇ ਉੱਤੇ ਜਾਂ ਬਾਕੀ ਸੜਕਾਂ ਜਿਹੜੀਆਂ ਜਾਂ ਹਾਈਵੇ ਹੈ ਦਿੱਲੀ ਵਾਲਾ, ਉਹਦੇ ਉੱਪਰ ਜਦੋਂ ਤੁਸੀਂ ਲੁਧਿਆਣੇ ਦੇ ਵਿੱਚ ਦੀ
ਅੰਨ ਸੰਕਟ ਬਾਰੇ ਤਾਂ ਮੈਂ ਕਹਿ ਸਕਦਾ, ਅੰਨ ਸੰਕਟ ਬਾਰੇ ਮੈਂ ਸ਼ਾਇਦ ਤੁਹਾਨੂੰ ਕੱਲ੍ਹ ਇੱਕ ਵੀਡੀਓ ਭੇਜੀ ਸੀਗੀ ਜਿਹਦੇ ਵਿੱਚ ਚੀਨ ਨੇ ਇੱਕ ਨਵੀਂ ਤਕਨੀਕ ਨਾਲ ਜਿਹੜੀ ਹੈ ਰੋਬੋਟ ਟੈਕਨੋਲੋਜੀ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਮਤਲਬ 20 ਦਿਨਾਂ 'ਚ ਝੋਨਾ ਜਿਹੜਾ ਤਿਆਰ ਹੋ ਜਾਂਦਾ।
ਬਿਲਕੁਲ, ਉਹ ਪਰ ਉਹ ਅਜੇ ਪੰਜਾਬ ਦੇ ਕਿਸਾਨ ਨਹੀਂ ਨਾ ਕਰ ਸਕਣਗੇ।
ਤੇ ਨਹੀਂ, ਪੰਜਾਬ ਦੇ ਕਿਸਾਨ ਨਹੀਂ ਕਰ ਸਕਣਗੇ। ਇੱਕ ਨਵਾਂ, ਮਤਲਬ ਮੈਂ ਇਹਦੇ ਤੋਂ ਹਟ ਕੇ ਕਹਿ ਰਿਹਾ ਵੀ ਇਸ ਕਿਸਮ ਦਾ ਵੀ ਜਿਹੜੀਆਂ ਗੱਲਾਂ ਆ ਰਹੀਆਂ ਨੇ ਵੀ ਨਵੀਂ ਜਿਹੜੀ ਖੇਤੀ ਆ ਉਹ ਕਿਸ ਢੰਗ ਨਾਲ ਹੋ ਜਾਏਗੀ, ਜਿਹਦੇ 'ਚ ਬੰਦੇ ਦੀ ਇਨਵੋਲਵਮੈਂਟ ਹੀ ਨਹੀਂ ਹੈਗੀ, ਬਹੁਤ ਘੱਟ ਹੈ ਮਤਲਬ।
ਇਹ ਜਿਹੜੇ ਸਾਮਰਾਜੀ ਮੁਲਕ ਤੇ ਕਾਰਪੋਰੇਟ ਘਰਾਣੇ ਨੇ, ਇਹ ਉਹਨਾਂ ਦੇ ਵੱਸ ਦਾ ਕੰਮ ਆ। ਜਿਹਦੇ ਕੋਲ 2 ਕਿੱਲੇ ਜ਼ਮੀਨ ਆ, ਉਹਨੇ ਥੋੜੀ ਰੋਬੋਟ ਖਰੀਦ ਲੈਣਾ ਜੀ। ਉਹਨੇ ਤਾਂ ਵਿਚਾਰੇ ਨੇ ਆਪ ਹੀ ਟੱਕਰਾਂ ਮਾਰਨੀਆਂ ਨੇ। ਤੇ ਸਗੋਂ ਸਰਕਾਰ ਤਾਂ, ਮੈਂ ਦੇਖਦਾ ਵਾਂ ਕਈ ਵਾਰੀ ਜਿਹੜੇ ਸੋ ਕਾਲਡ ਬੁੱਧੀਜੀਵੀ ਨੇ, ਉਹ ਕਿਸਾਨਾਂ ਨੂੰ ਇਹ ਰਾਏ ਦਿੰਦੇ, ਤੁਸੀਂ ਦੇਖੇ ਹੋਣੇ ਆ, ਵੀ ਤੁਸੀਂ ਝੋਨਾ ਤੇ ਕਣਕ ਬੀਜਣੋਂ ਹੀ ਹਟ ਜਾਓ, ਆਪੇ ਸਰਕਾਰ ਦਾ ਦਿਵਾਲਾ ਨਿਕਲ ਜੂ, ਸਰਕਾਰ ਗੋਡਿਆਂ ਭਾਰ ਹੋ ਜੂ।
ਨਹੀਂ, ਇਸ ਮਾਮਲੇ ਤੇ ਵੀ ਮੇਰੀ ਜਿਹੜੀ ਹੈ, GS ਕਾਲਕੜ ਸੀਗੇ ਜਿਹੜੇ PAU ਦੇ ਵਾਈਸ ਚਾਂਸਲਰ ਸੀਗੇ, ਕਈ ਸਾਲ ਹੋ ਗਏ, ਮੇਰੇ ਖਿਆਲ 15 ਸਾਲ ਹੋ ਗਏ ਹੋਣੇ ਘੱਟੋ ਘੱਟ। ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਦੀਆਂ ਜਿਹੜੀ ਕਣਕ ਹੈ, ਇਹ ਨੈਚੁਰਲ ਕ੍ਰੌਪ ਹੈ, ਕੁਦਰਤੀ ਫਸਲ ਹੈ। ਤੁਸੀਂ ਮੈਨੂੰ ਇਹ ਦੱਸੋ ਵੀ ਇਹਦੀ ਥਾਂ ਤੇ ਕੀ ਫਸਲ ਤੁਸੀਂ ਬਦਲ ਦਿੰਦੇ ਹੋ? ਕਹਿੰਦੇ, ਉਹ ਤੋਂ ਬਾਅਦ ਉੱਠੇ, ਕਹਿੰਦੇ ਵੀ ਮੈਂ ਇਹ ਕਣਕ ਦੀ ਬਦਲ ਬੰਦ ਕਰਤਾ, ਮੈਂ ਸਿਰਫ ਝੋਨੇ ਦਾ ਇਹ ਕਹਿਣਾ ਵੀ ਝੋਨੇ ਨੂੰ ਬਦਲਣਾ ਚਾਹੀਦਾ। ਇਸ ਕਰਕੇ ਬਦਲਣਾ ਚਾਹੀਦਾ ਕਿਉਂਕਿ ਝੋਨਾ ਬਹੁਤ ਪਾਣੀ ਖਾਂਦਾ ਤੇ ਇਹਦੇ ਨਾਲ ਪਾਣੀ ਦਾ ਲੈਵਲ ਹੇਠਾਂ ਜਾਂਦਾ। ਕਣਕ ਦਾ ਬਦਲ ਕੋਈ ਨਹੀਂਗਾ, ਕਣਕ ਦੀ ਖੇਤੀ ਹੋਣੀ ਚਾਹੀਦੀ।
ਜੰਮੂ ਜੀ, ਮੈਂ ਤਾਂ ਇਹ ਤੋਂ ਅਗਲੀ ਗੱਲ ਕਹਿਣਾ ਭਈ ਸਰਕਾਰ ਤਾਂ ਖੁਦ ਚਾਹੁੰਦੀ ਹੈ, ਸਰਕਾਰ ਤਾਂ ਕਿਸਾਨਾਂ ਨੂੰ ਖੇਤੀ ਤੋਂ ਬੇਦਖਲ ਕਰਨਾ ਚਾਹੁੰਦੀ ਹੈ। ਸਰਕਾਰ ਤਾਂ ਚਾਹੁੰਦੀ ਹੈ ਕਿਸਾਨਾਂ ਤੋਂ ਜ਼ਮੀਨਾਂ ਖੋਹ ਲਈਆਂ ਜਾਣ, ਇਹਨਾਂ ਨੂੰ ਖੇਤੀ ਤੋਂ ਬੇਦਖਲ ਕਰ ਦਿੱਤਾ ਜਾਵੇ, ਕਿਉਂਕਿ ਜਿਹੜੇ ਵੱਡੇ ਸਾਮਰਾਜੀ ਮੁਲਕ ਨੇ, ਉਹਨਾਂ ਦਾ ਜਿਹੜਾ WTO ਦੇ ਵਿੱਚ ਦਬਾਅ ਇਹਨਾਂ ਦੇ ਉੱਤੇ ਵੀ ਤੁਸੀਂ ਉਹਨਾਂ ਦਾ ਪੈਦਾ ਕੀਤਾ ਅਨਾਜ, ਉਹਨਾਂ ਦੇ ਪੈਦਾ ਕੀਤੀਆਂ ਦਾਲਾਂ, ਉਹਨਾਂ ਦੇ ਪੈਦਾ ਕੀਤੇ ਤੇਲ ਬੀਜ, ਇਹਨਾਂ ਨੂੰ ਖਰੀਦਣ ਲਈ ਮਜਬੂਰ ਕੀਤਾ ਜਾਂਦਾ ਆ। ਹੁਣ ਵੀ ਪਿਛਲੇ ਦਿਨੀਂ ਉਪ ਰਾਸ਼ਟਰਪਤੀ ਜਿਹੜੇ ਅਮਰੀਕਾ ਦੇ ਆਏ ਸੀ, ਵੈਂਸ ਜੀ, ਉਹਨਾਂ ਨੇ, ਹਾਂ, ਉਹ ਰੌਲਾ ਤਾਂ ਪਹਿਲਾਂ ਇਹੀ ਪਿਆ ਸੀਗਾ ਵੀ ਉਹ ਕੁਛ ਇਸ ਤਰ੍ਹਾਂ ਦੇ ਸਮਝੌਤੇ ਦੇ ਉੱਤੇ ਸਹੀਬੰਦ ਕਰਨ ਵਾਸਤੇ ਆਏ ਨੇ, ਪਰ ਬਾਅਦ ਦੇ ਵਿੱਚ ਚਲੋ ਆ ਪੰਜਾਬ, ਸੌਰੀ, ਭਾਰਤ ਪਾਕਿਸਤਾਨ ਵਾਲਾ ਕਨਫਲਿਕਟ ਖੜਾ ਹੋ ਗਿਆ, ਜਿਹਦੇ ਕਰਕੇ ਉਹ ਗੱਲਾਂ ਸਾਰੀਆਂ ਪਿੱਛੇ ਪੈ ਗਈਆਂ ਤੇ ਉਹ ਸਾਰਾ ਮਸਲਾ ਦੱਬ ਗਿਆ।
ਹਾਂਜੀ, ਵੈਂਸ।
ਸਰਕਾਰ ਤਾਂ ਖੁਦ ਚਾਹੁੰਦੀ ਆ।
ਪਰ ਇੱਕ ਗੱਲ ਉਹਦੇ ਚ ਨਵੀਂ ਆਈ ਜੋ ਮੈਨੂੰ ਡਿਫਰੈਂਟ ਲੱਗਦੀ ਹੈ, ਉਹ ਗੱਲ ਇਹ ਆਈ ਕਿ ਜਿਵੇਂ ਇੰਡੀਆ ਨੇ ਜਿਹੜਾ ਤੀਜੀ ਧਿਰ ਦੀ ਦਖਲਅੰਦਾਜ਼ੀ, ਟਰੰਪ ਹੋਣਾਂ ਨੇ ਕਿਹਾ ਵੀ ਅਸੀਂ ਇਹ ਜੰਗਬੰਦੀ ਕਰਵਾਈ ਹੈ ਜਾਂ ਜੋ ਵੀ ਅਸੀਂ ਦਖਲ ਦਿੱਤਾ ਅਮਰੀਕਾ ਦੇ ਕਹਿਣ ਤੇ, ਹੁਣ ਜਿਹੜਾ ਵਿਰੋਧ ਕਰਨਾ ਪੈ ਰਿਹਾ, ਭਾਰਤ ਸਰਕਾਰ ਨੂੰ ਵੀ ਕਰਨਾ ਪੈ ਰਿਹਾ। ਪਹਿਲਾਂ ਨਹੀਂ ਸੀ, ਪਹਿਲਾਂ ਤਾਂ ਅਸੀਂ ਉਹਨਾਂ ਦੇ ਪਾਲੇ 'ਚ ਹੀ ਜਾ ਰਹੇ ਸੀਗੇ। ਹੁਣ ਇੱਕ ਨਵੀਂ ਸਥਿਤੀ ਜਿਹੜੀ ਉਹ ਪੈਦਾ ਹੋਈ।
ਨਹੀਂ, ਪਾੜੇ ਹੁਣ ਵੀ ਅਸੀਂ ਉਹਨਾਂ ਦੇ 'ਚ ਹੀ ਹਾਂ। ਇਸ ਭੁਲੇਖੇ 'ਚ ਨਾ ਕਿਤੇ, ਪਾੜੇ ਅਸੀਂ ਹੁਣ ਵੀ ਉਧਰ ਹੀ, ਅਸੀਂ ਖੜ ਕੇ ਉਧਰ ਹੀ ਖੇਡਦੇ ਹਾਂ।
ਨਹੀਂ, ਪਾੜੇ ਹਾਂਜੀ, ਪਰ ਜਿਹੜਾ ਪਹਿਲਾਂ ਸੀਗਾ, ਮਤਲਬ ਉਹ ਅਸੀਂ ਵਿਰੋਧ ਕਰਨਾ ਪੈ ਗਿਆ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇਹਨੂੰ ਚੁਟਕਲਾ ਸਮਝ ਲਓ ਜਾਂ ਐਗਜ਼ਾਮਪਲ ਸਮਝ ਲਓ। ਕੋਈ ਇੱਕ ਮਰਿਆ ਜਿਹਾ ਬੰਦਾ ਜਿਹਦੇ ਚ ਸਾਹ ਸੱਤ ਵਗਦੇ ਨਹੀਂ ਸੀ, ਉਹ ਇੱਕ ਭਲਵਾਨ ਨੂੰ ਥਾਪੀਆਂ ਮਾਰਨ ਲੱਗ ਗਿਆ। ਕਹਿੰਦਾ ਵੀ ਆ ਜਾ ਮੇਰੇ ਨਾਲ ਘੁਲ ਲਾ। ਉਹਨੂੰ ਕਈ ਬੰਦਿਆਂ ਨੇ ਸਮਝਾਇਆ ਸਮਝਾਇਆ, ਜਿਹੜਾ ਭਲਵਾਨ ਸੀ ਉਹ ਕਹਿੰਦਾ ਯਾਰ ਐਵੇਂ ਤੇਰੀ ਲੱਤ ਬਾਂਹ ਟੁੱਟ ਜੂ ਵੀ ਤੂੰ ਰਹਿਣ ਦੇ। ਉਹ ਪਰ ਹਟੇ ਨਾ, ਉਹ ਲੈ ਕੇ ਡੰਡੇ ਦੇ ਵਿੱਚ ਪਾ ਕੇ ਝੰਡਾ, ਉਹ ਤਾਂ ਗੇੜੇ ਦੇਣ ਲੱਗ ਗਿਆ ਗਰਾਊਂਡ 'ਚ, ਕਹਿੰਦਾ ਵੀ ਆ ਜਾ ਘੁਲ ਲਾ। ਤੇ ਜਦੋਂ ਉਹ ਘੁਲਣ ਲਈ ਜਦੋਂ ਤਿਆਰੀ ਹੋ ਗਈ, ਕਹਿੰਦਾ ਵੀ ਠੀਕ ਆ, ਪਰ ਹੁਣ ਇੰਨੀ ਬੇਇੱਜ਼ਤੀ ਤਾਂ ਨਹੀਂ ਝੱਲੀ ਜਾਂਦੀ ਵੀ ਮੈਨੂੰ ਇੱਕ ਇਹੋ ਜਿਹਾ ਕਾਂਗੜ ਜਿਹਾ ਬੰਦਾ ਆ ਕੇ ਧਮਕੀਆਂ ਦੇਵੇ। ਉਹ ਕਹਿੰਦਾ ਠੀਕ ਆ ਫਿਰ ਆ ਜਾ ਘੁਲ ਲਾ। ਉਹ ਘੁਲਣ ਲਈ ਜਦੋਂ ਤਿਆਰ ਹੋ ਗਏ, ਉਹ ਕਹਿੰਦਾ ਜੀ ਪਹਿਲਾਂ ਸ਼ਰਤਾਂ ਸੁਣ ਲਓ ਘੁਲਣ ਦੀਆਂ। ਕਹਿੰਦਾ ਸ਼ਰਤਾਂ ਦੱਸ ਦਿਓ। ਉਹਨੇ ਲਕੀਰ ਕੱਢਤੀ ਵਿਚਾਲੇ ਗਰਾਊਂਡ ਦੇ, ਕਹਿੰਦਾ ਜੀ ਤੁਸੀਂ ਇੱਧਰ ਘੁਲੀ ਚੱਲੋ, ਮੈਂ ਇੱਧਰ ਘੁਲੀ ਜਾਂਦਾ, ਤੇ ਲੋਕ ਫੈਸਲਾ ਕਰ ਲੈਣਗੇ ਵੀ ਜਿੱਤਿਆ ਕੌਣ ਆ। ਹੁਣ ਉਹੀ ਗੱਲ ਹੋ ਰਹੀ ਆ ਵੀ ਸਾਡਾ ਮੰਤਰੀ ਜਿਹੜਾ ਵਫਦ ਜਾ ਰਹੇ ਨੇ ਦੂਜੇ ਮੁਲਕਾਂ ਨੂੰ ਇਹ ਸਮਝਾਉਣ ਲਈ ਬਈ ਅਸੀਂ ਆਹ ਸਭ ਕੁਝ ਕਾਹਤੋਂ ਕੀਤਾ, ਇਹਦੇ ਨਤੀਜੇ ਕੀ ਨਿਕਲੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਕਰਨ ਜਾ ਰਹੇ ਨੇ ਤੇ ਕੀ ਨਹੀਂ ਕਰਨ ਜਾ ਰਹੇ। ਚਲੋ ਅੱਜ ਉਹ ਆਪਣਾ ਵਿਸ਼ਾ ਨਹੀਂ, ਆਪਾਂ ਉਧਰ ਨੂੰ ਨਾ ਜਾਈਏ।
ਹਾਂਜੀ, ਉਹ ਫੇਰ ਹਾਂਜੀ।
ਮੈਂ ਇੱਕੋ ਗੱਲ ਮੈਂ ਇਹਨੂੰ ਇੱਥੇ ਨਿਬੇੜਦਾ ਭਈ ਜਿਹੜਾ 13 ਮਹੀਨੇ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਕਿਸਾਨ ਮੋਰਚਾ ਲੱਗਿਆ ਰਿਹਾ, ਜਿਹੜੇ ਤਿੰਨ ਖੇਤੀ ਵਿਵਾਦਿਤ ਕਾਨੂੰਨ ਸੀ ਉਹਨਾਂ ਨੂੰ ਵਾਪਸ ਲੈਣ ਲਈ ਮੋਦੀ ਸਰਕਾਰ ਨੂੰ ਵਾਪਸ ਮਤਲਬ ਝੁਕਣਾ ਪਿਆ ਤੇ ਇਹ ਵੀ ਕਹਿਣਾ ਪਿਆ ਵੀ ਮੇਰੀ ਸਾਧਨਾ ਦੇ ਵਿੱਚ ਕੋਈ ਕਮੀ ਰਹਿ ਗਈ, ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ, ਤਾਂ ਕਰਕੇ ਮੈਂ ਇਹ ਵਾਪਸ ਲੈਣਾ। ਤੇ ਜਿਹੜੇ ਉਸ ਵੇਲੇ ਵਾਅਦੇ ਕੀਤੇ ਸੀ ਉਹ ਵਾਅਦੇ ਤਾਂ ਪੂਰੇ ਅੱਜ ਤੱਕ ਵੀ ਨਹੀਂ ਹੋਏ, ਉਦੋਂ ਬਾਅਦ ਫੇਰ ਦੁਬਾਰਾ। ਪਰ ਹੁਣ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਦੋ ਫਾੜ ਕਰਨ ਦੇ ਵਿੱਚ, ਕਿਸਾਨ ਮੋਰਚੇ ਨੂੰ ਤੋੜਨ ਦੇ ਵਿੱਚ ਕਿਸੇ ਹੱਦ ਤੱਕ ਸਰਕਾਰ ਕਾਮਯਾਬੀ ਵੀ ਹਾਸਲ ਕਰ ਗਈ ਆ। ਪਰ ਮੈਨੂੰ ਐਂ ਲੱਗਦਾ ਜੰਮੂ ਜੀ ਭਈ ਆਹ ਜਿਹੜਾ ਨਵਾਂ ਜਿਹੜਾ ਆਹ ਸਿੰਗਾਂ ਨੂੰ ਤੇਲ ਲਾ ਲਿਆ ਪੰਜਾਬ ਦੀ ਸਰਕਾਰ ਨੇ, ਹੁਣ ਮਿੱਟੀ ਸਿਰ ਤੇ ਚੱਕਣ ਨੂੰ ਤਿਆਰ ਹੈ, ਇਹ ਦਿੱਲੀ ਦੀ ਸਰਕਾਰ ਦਾ ਏਜੰਡਾ ਹੀ ਆ, ਉਹਨੂੰ ਹੀ ਲਾਗੂ ਕਰਨ ਦਾ ਇਹ ਰਾਹ ਪੈ ਗਏ ਨੇ ਭਗਵੰਤ ਮਾਨ ਜੀ ਮੋਦੀ ਸਾਹਿਬ ਦੇ ਏਜੰਡੇ ਨੂੰ ਹੀ, ਤੇ ਪੰਜਾਬ ਦੇ ਕਿਸਾਨਾਂ ਨੂੰ ਖੇਤੀ ਤੋਂ ਬੇਦਖਲ ਕਰਨਾ। ਪਰ ਮੈਨੂੰ ਐਂ ਲੱਗਦਾ ਵੀ ਆਹ ਮੁੱਦਾ ਕਿਸਾਨਾਂ ਦੀ ਏਕਤਾ ਨੂੰ ਮੁੜ ਜਿਹੜਾ ਜਥੇਬੰਦ ਕਰਨ ਦੇ ਵਿੱਚ ਸਹਾਈ ਹੋਊਗਾ।
ਇਹ ਨੁਕਤਾ ਕਿਸਾਨਾਂ ਤੇ ਪੰਜਾਬ ਸਰਕਾਰ ਵਿਚਾਲੇ ਮੇਰੇ ਖਿਆਲ ਫਲੈਸ਼ ਪੁਆਇੰਟ ਬਣ ਸਕਦਾ, ਮਤਲਬ ਇੱਕ ਨਵੇਂ ਤਰ੍ਹਾਂ ਦਾ ਨੁਕਤਾ ਬਣ ਗਿਆ ਹੈ।
ਬਿਲਕੁਲ, ਇਹਦੇ ਨਾਲ ਜਿਹੜੀ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜਾ ਥੋੜਾ ਬਹੁਤਾ ਫੁੱਟ ਵਾਲੀ ਗੱਲ ਦਿਖਾਈ ਦਿੰਦੀ ਸੀ, ਮੈਨੂੰ ਲੱਗਦਾ ਵੀ ਜਦੋਂ ਐਡਾ ਵੱਡਾ ਮਸਲਾ ਸਾਹਮਣੇ ਆਊਗਾ, ਜਦੋਂ ਹਜ਼ਾਰਾਂ ਲੋਕਾਂ ਦੀ ਜ਼ਮੀਨ ਉਹਨਾਂ ਦੇ ਕੋਲੋਂ ਖੁੱਸਦੀ ਦਿਸੂਗੀ। ਅੱਗੇ ਤਾਂ ਲੋਕਾਂ ਨੂੰ ਆਸ਼ੰਕਾ ਹੀ ਸੀ ਨਾ ਵੀ ਜੇ ਤਿੰਨ ਖੇਤੀ ਕਾਨੂੰਨ ਲਾਗੂ ਹੋ ਗਏ ਤਾਂ ਜ਼ਮੀਨ ਖੁੱਸ ਸਕਦੀ ਆ, ਪਰ ਹੁਣ ਤਾਂ ਸਿੱਧੀ ਖੁੱਸ ਰਹੀ ਆ।
ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਜੰਮੂ ਜੀ, ਆਪਣੀ ਗੱਲ ਹੋਰ ਪਾਸੇ ਚਲੀ ਗਈ ਭਈ ਪਹਿਲਾਂ ਜਦੋਂ 2010 ਦੇ ਵਿੱਚ ਖੇਤੀ ਪ੍ਰਾਪਰਟੀ ਦੇ ਵਿੱਚ ਇੱਕ ਬੂਮ ਆਇਆ, ਜਦੋਂ ਇੱਕਦਮ ਜ਼ਮੀਨਾਂ ਦੀਆਂ ਕੀਮਤਾਂ ਵਧੀਆਂ, ਤਾਂ ਦਿੱਲੀ ਦੇ ਵੱਡੇ ਵੱਡੇ ਵਪਾਰੀਆਂ ਨੇ, ਵੱਡੇ ਵੱਡੇ ਘਰਾਣਿਆਂ ਨੇ, ਜਾਂ ਇਹ ਕਹਿ ਲਓ ਆਪਣਾ 2 ਨੰਬਰ ਦਾ ਪੈਸਾ ਖਪਤ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਵਿੱਚ ਉਦੋਂ ਵੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਸੀ ਉਹ ਖਰੀਦ ਲਈ ਸੀ। ਹੁਣ ਤੁਸੀਂ ਜਦੋਂ ਜਾਓਗੇ, ਆਹ ਫਿਰੋਜ਼ਪੁਰ ਵਾਲੇ ਕੌਮੀ ਮਾਰਗ ਦੇ ਉੱਪਰ ਜਾਓ, ਦਿੱਲੀ ਵਾਲੀ ਸੜਕ ਤੇ ਜਾਓ, ਚੰਡੀਗੜ੍ਹ ਵਾਲੀ ਸੜਕ ਤੇ ਜਾਓ, ਜਾਂ ਜਿਹੜੀਆਂ ਛੋਟੀਆਂ ਸਟੇਟ ਹਾਈਵੇਜ਼ ਨੇ, ਜੋ ਤੁਸੀਂ ਉਹਨਾਂ ਤੇ ਜਾਓਗੇ ਤਾਂ ਤੁਹਾਨੂੰ ਉੱਥੇ ਸੜਕਾਂ ਦੇ ਕਿਨਾਰੇ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਉਹ ਖਾਲੀ ਪਈ ਦਿਖਾਈ ਦਊਗੀ, ਜਿਹਦੇ 'ਚ ਕੋਈ ਫਸਲ ਨਹੀਂ ਬੀਜੀ ਹੋਈ, ਜਿਹਦੇ 'ਚ ਕੋਈ ਇਮਾਰਤਾਂ ਵੀ ਨਹੀਂ ਬਣੀਆਂ, ਉਹ ਖਾਲੀ ਪਈ ਆ। ਉਹ ਖਾਲੀ ਜ਼ਮੀਨ ਉਹ ਆ ਜਿਹਦੀ ਮਾਲਕੀ ਦਿੱਲੀ ਦੇ ਵਪਾਰੀਆਂ ਕੋਲ ਆ। ਉਹ ਪਿਛਲੇ ਸਮੇਂ 'ਚ ਉਹਨਾਂ ਨੇ ਖਰੀਦੀਆਂ ਹੋਈਆਂ ਨੇ, ਪਰ ਉਹਨਾਂ ਨੇ ਕਿਸਾਨਾਂ ਨੂੰ ਖੇਤੀ ਲਈ ਤਾਂ ਨਹੀਂ ਦਿੱਤੀ ਵੀ ਉਹਨਾਂ ਨੂੰ ਇਹ ਡਰ ਸੀ ਵੀ ਮੁੜ ਕੇ ਖਾਲੀ ਕਰਾਉਣੀ ਔਖੀ ਹੋ ਜਾਂਦੀ ਆ, ਫਿਰ ਮੁਕੱਦਮੇਬਾਜ਼ੀਆਂ ਹੋਣਗੀਆਂ, ਇਸ ਲਈ ਪਹਿਲਾਂ ਹੀ ਉਹ ਖਾਲੀ ਪਈ ਆ। ਹੁਣ ਜਿਹੜੀ ਸਰਕਾਰ ਆ ਸਕੀਮਾਂ ਬਣਾ ਰਹੀ ਆ, 24,000 ਏਕੜ ਜ਼ਮੀਨ ਲੈਣ ਦੀ ਗੱਲ ਕਰਦੀ ਆ, ਕੀ ਤੁਹਾਨੂੰ ਲੱਗਦਾ ਵੀ ਇਹ ਕਿਤੇ 6 ਮਹੀਨੇ ਦੇ ਵਿੱਚ ਜ਼ਮੀਨ ਐਕਵਾਇਰ ਹੋ ਜੂਗੀ ਤੇ ਅਗਲੇ ਸਾਲ ਦੇ ਵਿੱਚ ਇੱਥੇ ਘਰ ਬਣ ਜਾਣਗੇ ਤੇ ਲੋਕਾਂ ਦਾ ਘਰਾਂ ਦਾ ਸੰਕਟ ਹੱਲ ਹੋ ਜੂਗਾ? ਨਹੀਂ, ਇਹ ਜ਼ਮੀਨਾਂ ਲੈ ਲਈਆਂ ਜਾਣਗੀਆਂ। ਔਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਜਿਹੜਾ ਕੰਮ ਅੱਗੇ ਬਿਲਡਰ ਕਰਦੇ ਸੀ, ਪ੍ਰਾਪਰਟੀ ਡੀਲਰ ਕਰਦੇ ਸੀ, ਭੂ ਮਾਫੀਆ ਕਰਦਾ ਸੀ, ਹੁਣ ਸਰਕਾਰ ਕਹਿੰਦੀ ਆ ਅਸੀਂ ਖੁਦ ਕਰਾਂਗੇ। ਇਹਦਾ ਮਤਲਬ ਇਹ ਹੋਇਆ ਵੀ ਰਾਜਨੀਤਿਕ ਲੋਕ ਤੇ ਅਫਸਰਸ਼ਾਹੀ ਉਹ ਲੋਕਾਂ ਨੂੰ ਚੂੰਡ ਲੂਗੀ, ਲੁੱਟ ਲੂਗੀ ਤੇ ਆਪਣੇ ਘਰ ਭਰ ਲੂਗੀ। ਗੱਲ ਉਧਰਲੇ ਪਾਸੇ ਨੂੰ ਜਾ ਰਹੀ ਹੈ। ਜੀ ਜੰਮੂ।
ਇਹ ਤਾਂ ਚੰਡੀਗੜ੍ਹ ਦੇ ਵਿੱਚ ਮਾਮਲਾ ਜਿਹੜਾ ਉੱਠਦਾ ਰਿਹਾ ਵੀ ਚੰਡੀਗੜ੍ਹ ਜਿਹੜੀ ਸਰਕਾਰ ਆ ਬਹੁਤ ਸਸਤੇ ਰੇਟ ਤੇ ਜਿਹੜੀ ਆ ਜ਼ਮੀਨਾਂ ਅਕਵਾਇਰ ਕਰਦੀ ਹੈ, ਕਿਸਾਨਾਂ ਨੂੰ ਮੁਆਵਜ਼ਾ ਨਾ ਮਾਤਰ ਮਿਲਦਾ ਤੇ ਆਪ ਉਹ ਕਿੰਨੇ ਕਿੰਨੇ 10-10 ਗੁਣਾ ਤੇ ਅੱਗੇ ਮਹਿੰਗੇ ਰੇਟਾਂ ਤੇ ਵੇਚਦੀ ਹੈ। ਇਹ ਸਰਕਾਰ ਤਾਂ ਫਿਰ ਉਹ ਚੰਡੀਗੜ੍ਹ ਦੇ ਵਿੱਚ ਜਿਹੜੇ ਪਵਨ ਕੁਮਾਰ ਬਾਂਸਲ ਸਾਬਕਾ ਮੰਤਰੀ ਹੈ, ਉਹ ਕਹਿੰਦੇ ਰਹੇ ਵੀ ਚੰਡੀਗੜ੍ਹ ਪ੍ਰਸ਼ਾਸਨ ਤਾਂ ਪ੍ਰਾਪਰਟੀ ਡੀਲਰ ਬਣ ਗਿਆ। ਤਾਂ ਇਸ ਪਾਸੇ ਵੱਲ ਦੀ ਜਿਹੜੀ ਗੱਲ ਮੈਨੂੰ ਲੱਗਦਾ ਇੱਧਰ ਨੂੰ ਜਾਣ ਦਾ ਮਾਮਲਾ ਬਣ ਜਾਏਗਾ ਕਿਤੇ ਨਾ ਕਿਤੇ।
ਹੁਣ ਜਿਹੜੇ ਦਿੱਲੀ ਤੋਂ ਆਏ ਹੋਏ ਲੀਡਰ ਨੇ, ਥੱਲੇ ਸੱਥਾਂ ਦੇ ਵਿੱਚ ਇਹ ਗੱਲ ਚੱਲ ਪਈ ਆ ਜੰਮੂ ਜੀ, ਸੱਥਾਂ ਦੇ ਵਿੱਚ ਇਹ ਗੱਲ ਚੱਲ ਪਈ ਆ ਵੀ ਦਿੱਲੀ ਵਾਲੇ ਲੀਡਰ ਉੱਥੋਂ ਵਿਹਲੇ ਹੋ ਕੇ ਆ ਗਏ, ਹੁਣ ਉਹ ਇੱਥੇ ਪ੍ਰਾਪਰਟੀ ਡੀਲਰ ਬਣਨਗੇ, ਕਿਉਂਕਿ ਰਾਜ ਤਾਂ ਉਹਨਾਂ ਦੇ ਹੱਥੋਂ ਖੁੱਸ ਗਿਆ।
ਦੋ ਅਹਿਮ ਮਹਿਕਮਿਆਂ ਦੀਆਂ ਜਿਹੜੇ ਚੇਅਰਮੈਨੀਆਂ ਵੀ ਉਹਨਾਂ ਨੂੰ ਦਿੱਤੀਆਂ ਗਈਆਂ।
ਬਿਲਕੁਲ।
ਸੋ ਕੁੱਲ ਮਿਲਾ ਕੇ ਪੰਜਾਬ ਦੇ ਕਿਸਾਨਾਂ ਨੂੰ ਇਹਦੇ ਤੇ ਆਪਣੀ ਏਕਤਾ ਜਿਹੜੀ ਹੈ ਮਜ਼ਬੂਤ ਕਰਨ ਦੀ ਲੋੜ ਪਏਗੀ, ਉਹਨਾਂ ਨੂੰ ਇਕੱਠੇ ਹੋਣਾ ਪਏਗਾ ਤੇ ਮਤਭੇਦ ਭੁਲਾ ਕੇ, ਤਾਂ ਕਿ ਘੱਟੋ ਘੱਟ ਜੇ ਜ਼ਮੀਨ ਅਕਵਾਇਰ ਵੀ ਹੁੰਦੀ ਹੈ, ਇੱਕ ਉਹਨਾਂ ਨੂੰ ਰੀਜਨੇਬਲ ਜਿਹੜਾ ਮੁਆਵਜ਼ਾ ਜਿਹੜਾ ਨਾ, ਜੇ 4 ਗੁਣਾ ਨਹੀਂ ਘੱਟੋ ਘੱਟ ਦੁੱਗਣਾ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਨਾ। ਉਸ ਤੋਂ ਬਾਅਦ ਹੀ ਇਹੋ ਜਿਹੀ ਕੋਈ ਸਕੀਮ ਜਿਹੜੀ ਅੱਗੇ ਚੱਲਣੀ ਚਾਹੀਦੀ ਹੈ।
ਜੀ ਬਿਲਕੁਲ।
ਹਾਂਜੀ।
ਨਹੀਂ, ਇਹ ਤਾਂ ਜੀ ਦੋ ਗੁਣਾ ਕਿਉਂ, ਜੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ, ਜਿਹੜੀਆਂ ਕਾਨੂੰਨ ਦੀਆਂ ਮੱਦਾਂ ਨੇ।
ਨਹੀਂ, ਦੇਖੋ, ਚਾਰ ਗੁਣਾ ਵਾਲਾ ਤਾਂ ਇਹਨਾਂ ਨੇ ਡਿਲੂਟ ਕਰਤਾ ਹੈ ਮੋਦੀ ਸਰਕਾਰ ਨੇ, ਪਰ ਮਿਲਣਾ ਚਾਰ ਗੁਣਾ ਚਾਹੀਦਾ।
ਹਾਂ
ਵੈਸੇ ਤਾਂ ਜਿਹੜੇ ਲੋਕ ਅਫੈਕਟਡ ਹੋਣ, ਜਿਹੜੇ ਪੀੜਤ ਹੋਣ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਉਹਨਾਂ ਦਾ ਮੁੜ ਵਸੇਬਾ ਵੀ ਹੋਣਾ ਚਾਹੀਦਾ, ਇਸ ਕਿਸਮ ਦੇ ਕੰਪਨਸੇਸ਼ਨ ਮਿਲਣੇ ਚਾਹੀਦੇ ਆ।
ਬਿਲਕੁਲ, ਜਿਹੜੇ ਖੇਤ ਮਜ਼ਦੂਰ ਜਿਹੜੇ ਇੱਥੇ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦਾ ਵੀ ਤਾਂ ਰੁਜ਼ਗਾਰ ਜਾਣਾ। ਤੇ ਪੰਜਾਬ 'ਚ ਤਾਂ ਪਹਿਲਾਂ ਹੀ ਰੁਜ਼ਗਾਰ ਦੀ ਇੰਨੀ ਮੰਦੀ ਹਾਲਤ ਹੈ ਵੀ ਪੰਜਾਬ ਦਾ ਨੌਜਵਾਨ ਮੁੰਡੇ ਕੁੜੀਆਂ ਪਹਿਲਾਂ ਹੀ ਪੰਜਾਬ ਤਾਂ ਖਾਲੀ ਹੋਇਆ ਪਿਆ ਵਾ, ਲੋਕ ਵਿਦੇਸ਼ਾਂ ਵੱਲ ਨੂੰ ਮੂੰਹ ਕਰੀ ਬੈਠੇ ਨੇ। ਤੇ ਇਸ ਲਈ ਮੈਨੂੰ ਐਂ ਲੱਗਦਾ ਬਈ ਅਗਲੇ ਕਿਸਾਨ ਅੰਦੋਲਨ ਦਾ ਮੁੱਢ ਸ਼ਾਇਦ ਹੁਣ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਸ਼ੁਰੂ ਬੰਨਿਆ ਜਾਊਗਾ, ਤੇ ਜਿਹੜੀ ਕਿਸਾਨਾਂ ਦੇ ਵਿੱਚ ਪਈ ਦੁਫਾੜ ਹੈ, ਸ਼ਾਇਦ ਉਹਨੂੰ ਵੀ ਇਹ ਜਿਹੜਾ ਆ ਸਰਕਾਰ ਦਾ ਹੱਲਾ, ਇਹ ਸ਼ਾਇਦ ਉਹਨੂੰ ਵੀ ਭਰਨ 'ਚ ਉਹਨਾਂ ਦੀ ਸਹਿਯੋਗ ਕਰੂਗਾ ਜੀ।
ਚਲੋ ਗਿੱਲ ਸਾਹਿਬ, ਤੁਸੀਂ ਜੇ ਇਹਦੇ ਬਾਰੇ ਕੋਈ ਹੋਰ ਇਨਫੋਰਮੇਸ਼ਨ ਦੇਣੀ ਚਾਹੁੰਦੇ ਤਾਂ ਦੇ ਸਕਦੇ ਹੋ।
ਨਹੀਂ, ਹਾਲੇ ਮੋਟੀ ਜਿੰਨੀ ਕੁ ਜਾਣਕਾਰੀ ਹਜੇ, ਕਿਉਂਕਿ ਹਾਲੇ ਸਰਕਾਰ ਇਹਨੂੰ ਬਹੁਤ ਦਬਾ ਕੇ ਰੱਖ ਰਹੀ ਆ।
ਹਾਂਜੀ।
ਇਹ ਚੁੱਪ ਚਪੀਤੇ ਕਈ ਗੱਲ ਅੰਦਰ ਖਾਤੇ ਹੋ ਰਹੀਆਂ ਨੇ। ਇਹ ਵੱਖਰੀ ਗੱਲ ਆ ਵੀ ਆਓ ਮੀਟਿੰਗ ਦਾ ਏਜੰਡਾ ਮੇਰੇ ਹੱਥ 'ਚ ਆ, ਇਹ ਸਾਹਮਣੇ ਆ ਗਿਆ। ਇਹਨੂੰ ਲੁਕਾਉਣ ਲਈ ਵੀ ਬੜੇ ਯਤਨ ਕੀਤੇ ਗਏ ਨੇ, ਤੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੋਰ ਵੀ, ਜਿਹਨੂੰ ਪੰਜਾਬੀ 'ਚ ਕਹਿੰਦੇ ਨਾ ਬੁੱਕਲ 'ਚ ਗੁੜ ਭੰਨਣਾ, ਸਰਕਾਰ ਕਰਨਾ ਤਾਂ ਉਵੇਂ ਹੀ ਚਾਹੁੰਦੀ ਸੀ ਵੀ ਇੱਕਦਮ ਕਿਸਾਨਾਂ ਦੇ ਸਿਰ ਤੇ ਘੜਾ ਭੰਨ ਦਿਓ, ਤੇ ਮੁੜ ਕੇ ਜਦ ਤਾਈਂ ਉਹ ਸੰਭਲਣਗੇ ਜਾਂ ਜਦ ਤਾਈਂ ਕਿਸਾਨ ਕੋਈ ਏਕਤਾ ਵਾਲੀ ਗੱਲ ਕਰਨਗੇ, ਜਦ ਤਾਈਂ ਅਸੀਂ ਇਹ ਕੰਡਾ ਵੱਟਾ ਕਰ ਦਿਆਂਗੇ। ਤੇ ਪਰ ਮੈਨੂੰ ਲੱਗਦਾ ਵੀ ਇਹਦੇ ਤੇ ਵਿਰੋਧ ਜਿਹੜਾ ਉਹ ਖੜਾ ਹੋ ਗਿਆ, ਸ਼ਾਇਦ ਕੱਲ ਨੂੰ ਹੀ ਮੈਨੂੰ ਲੱਗਦਾ ਵੀ ਲੁਧਿਆਣੇ ਜ਼ਿਲ੍ਹੇ 'ਚ ਇਸ ਮੁੱਦੇ ਦੇ ਉੱਤੇ ਕਿਸੇ ਨਾ ਕਿਸੇ ਥਾਂ ਦੇ ਉੱਤੇ ਕੋਈ ਕਾਨਫਰੰਸ ਰੱਖੀ ਗਈ ਆ। ਮੇਰੇ ਕੋਲ ਹਜੇ ਪੂਰੀ ਜਾਣਕਾਰੀ ਨਹੀਂ ਹੈ।
ਸੋ ਗਿੱਲ ਜੀ, ਇਸ ਸ਼ੋਅ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।